ਤੇ ਇਹ ਚੱਲਦਾ ਸੈਟੇਲਾਈਟ ਨਾਲ, ਨਿਊ ਟੈਕਨੋਲੋਜੀ। ਇਹ ਫਰੰਟ ਤੇ ਸਪਰੇਅ ਵਾਲਾ ਜੁਗਾੜ ਸਾਰਾ ਤੇ ਬੈਕ ਤੇ ਤੁਸੀਂ ਫਰਟੀਲਾਈਜ਼ਰ ਪਾ ਸਕਦੇ ਹੋ। ਤੁਸੀਂ ਆ ਦੇਖੋ, ਇਹਦੇ ਡਬਲ ਆ, ਹਰੇਕ ਦੇ ਇੱਕ ਹੁੰਦਾ ਆ। ਨਵੀਂ ਟੈਕਨੋਲੋਜੀ ਕੱਢਤੀ ਇਹਨਾਂ ਨੇ, ਸੈਟੇਲਾਈਟ ਉੱਪਰਲਾ ਚੱਕੇ ਦਿੱਤਾ, ਇਹ ਨਵਾਂ ਮਾਡਲ ਕੱਢਿਆ। ਠੀਕ, ਪੀਟੀਓ ਨਾਲ ਚੱਲਦਾ ਜੀ ਸਿਸਟਮ। ਦੇਖ ਲਓ, ਨਿਊਜ਼ਲਾਂ ਲਾਈਆਂ ਵੀ ਆ। ਇਹ ਫਾਰਮ ਦੇ ਵਿੱਚ ਜਿਵੇਂ ਕੀਨੂਆਂ ਦੇ ਬਾਗ ਨੇ ਸਾਰੇ ਕਿਤੇ ਜੀ। ਇਹਦਾ ਕੰਟਰੋਲ ਹੈਗੇ ਨੇ ਮੂਰੇ ਬੂਮ ਆਪਾਂ ਸਪਰੇਅ। ਲਓ ਜੀ ਬਾਬੇ, ਹੁਣ ਆਪਾਂ ਪਹੁੰਚ ਗਏ T and D. ਇਹਨਾਂ ਦਾ ਸੈਟੇਲਾਈਟ ਕੰਪਿਊਟਰ ਵਾਲਾ ਸਭ ਤੋਂ ਟੌਪ ਤੇ ਆ, ਇਹਦੇ ਉੱਪਰ ਕੋਈ ਨਹੀਂ। ਇੱਕ ਅਲਫਾ, ਇੱਕ ਏ। ਤੇ ਇਹਨਾਂ ਦੇ ਕਿਹੜੇ ਕਿਹੜੇ ਇੰਪਲੀਮੈਂਟ ਆਉਂਦੇ ਆ, ਦੇਖੋ ਚੱਲ ਰਿਹਾ। ਤੇ ਅੱਗੇ ਤੁਹਾਨੂੰ ਦਿਖਾਉਣੇ ਆ, ਸਾਰੇ ਦੀ ਦਿੰਦੇ ਆ ਜਾਣਕਾਰੀ। ਸਟਾਰਟਿੰਗ ਕਰਦੇ ਆ ਆਪਾਂ ਜੀ ਕੰਪਿਊਟਰ ਕਰਾ ਤੋਂ ਜੀ। ਆਹ ਦੇਖੋ ਜੀ ਨਵੀਂ ਟੈਕਨੋਲੋਜੀ, ਜਿਵੇਂ ਉਹਦੇ ਉੱਪਰ ਤੀ ਸੈਟੇਲਾਈਟ ਆ, ਨਵੀਂ ਟੈਕਨੋਲੋਜੀ ਕੱਢਤੀ ਇਹਨਾਂ ਨੇ, ਸੈਟੇਲਾਈਟ ਉੱਪਰਲਾ ਚੱਕੇ ਦਿੱਤਾ, ਇਹ ਨਵਾਂ ਮਾਡਲ ਕੱਢਿਆ। ਠੀਕ ਆ ਜੀ, ਇਹਨਾਂ ਦੇ ਨੰਬਰ ਤੁਹਾਨੂੰ ਦਵਾਂਗੇ। ਨੰਬਰ ਤੇ ਤੁਸੀਂ ਕਾਲ ਕਰਕੇ ਕੋਈ ਵੀ ਚੀਜ਼ ਦਾ ਰੇਟ ਨੂੰ ਪੁੱਛ ਸਕਦੇ ਹੋ, ਕਿਉਂਕਿ ਇਹਨਾਂ ਦੀ ਪ੍ਰਾਈਸ ਲਿਸਟ ਬਾਈ ਜੀ ਲੱਗੀ ਹੋਈ ਹੈ ਨਹੀਂ। ਵੈਸੇ ਤੁਹਾਨੂੰ ਡਿਟੇਲ ਆਪਾਂ ਦੇ ਦਿੰਦੇ ਹਾਂ। ਅੱਠ ਫੁੱਟ ਆ ਜੀ। ਹਿੱਸਾ ਵਗੈਰਾ ਦੇਖੋ ਕਿੰਨਾ ਹੈਵੀ ਆ, ਇੰਨਾ ਹੈਵੀ ਕਿਸੇ ਦਾ ਨਹੀਂ ਹੋਣਾ, ਮੈਂ ਨਹੀਂ ਦੇਖਿਆ ਜੀ ਇੰਨਾ ਹੈਵੀ ਜੁਗਾੜ ਕਿਸੇ ਦੇ ਵੀ ਲਾਇਆ ਪਿਆ। ਆਹ ਟੂਲ ਬਾਕਸ ਲੱਗਿਆ ਹੋਇਆ, ਤੁਸੀਂ ਇਹਦੇ ਵਿੱਚ ਆਪਦਾ ਜਿਹੜਾ ਸੈਟੇਲਾਈਟ ਆ ਰੱਖ ਸਕਦੇ ਹੋ ਮੀਂਹ ਮੂੰਹ ਦੇ ਵਿੱਚ। ਠੀਕ ਆ ਜੀ, ਇੱਕ ਇਹ ਮਾਡਲ ਆ ਗਿਆ, ਇਹ ਵੀ ਸੇਮ ਹੀ ਆ। ਕੁਆਲਿਟੀ ਨੰਬਰ ਇੱਕ ਇਹਨਾਂ ਦੀ। ਆਹ ਪੁੱਛਦੇ ਆ ਵੀ ਆਹ ਕਿਹੜੀ ਚੀਜ਼ ਆ ਜੀ। ਇਹ ਜਿਹੜਾ ਹੈਗਾ ਜੀ, ਇਹ ਚੱਲਦਾ ਲੇਜ਼ਰ ਉਹਦੇ ਨਾਲ, ਸੈਟਲ ਉਹਦੇ ਨਾਲ। ਇਹ ਹੈਗਾ ਦੋ ਸੌ ਸੱਤਰ ਦਾ ਤੇ ਇਹ ਚੱਲਦਾ ਸੈਟੇਲਾਈਟ ਨਾਲ, ਨਿਊ ਟੈਕਨੋਲੋਜੀ, ਇਹ ਹੈਗਾ ਤਿੰਨ ਸੌ ਸੱਤਰ ਦਾ। ਠੀਕ ਹੈ ਜੀ, ਤੇ ਅੱਗੇ ਤੁਹਾਨੂੰ ਦਿਖਾਉਣੇ ਆ ਇਹਨਾਂ ਦਾ ਬੂਮ ਸਪਰੇਅ ਵਾਲਾ। ਇਹ ਹੈਗਾ ਪੰਦਰਾਂ ਲੱਖ ਰੁਪਏ ਦਾ ਜੀ। ਇਹਦੇ ਫਰੰਟ ਤੇ ਸਪਰੇਅ ਵਾਲਾ ਜੁਗਾੜ ਸਾਰਾ ਤੇ ਬੈਕ ਤੇ ਤੁਸੀਂ ਫਰਟੀਲਾਈਜ਼ਰ ਪਾ ਸਕਦੇ ਹੋ ਤੇ ਫਰਟੀਲਾਈਜ਼ਰ ਦੇ ਵੀ ਡਬਲ ਦੰਦਾ ਇਹ। ਤੁਸੀਂ ਆ ਦੇਖੋ, ਇਹਦੇ ਡਬਲ ਆ, ਹਰੇਕ ਦੇ ਇੱਕ ਹੁੰਦਾ। ਇਹਦੇ ਇੱਕ ਆ ਆ ਗਿਆ, ਇੱਕ ਆ ਆ ਗਿਆ। ਠੀਕ ਹੈ ਜੀ, ਇਹ ਰੇਹ ਖੰਡਾਉਂਦਾ ਏ ਤੇ ਫਰੰਟ ਤੇ ਸਪਰੇਅ ਕਰਦਾ। ਮੰਨ ਲਓ ਇੱਕੋ ਵਾਰ 'ਚ ਦੋਨੇ ਕੰਮ ਮੁਕਾਉਂਦਾ ਇਹਨੇ, ਵਗ ਜਾਣਾ, ਨਾਲੇ ਮੂਹਰੇ ਸਪਰੇਅ ਕਰਦਾ ਤੇ ਮਗਰ ਰੇਹ ਪਾਉਂਦਾ। ਇਹਦੀ ਕੀਮਤ ਹੈਗੀ ਆ ਜੀ ਪੰਦਰਾਂ ਲੱਖ ਰੁਪਈਆ। ਤੇ ਇਹਨੂੰ ਬਹਿ ਕੇ ਇਹ ਇਹਨਾਂ ਦੇ ਸੈਟੇਲਾਈਟ ਨੇ ਜਿਹੜੇ ਵਰਤਦੇ ਨੇ ਜੀ, ਟੌਪ ਕੁਆਲਿਟੀ। ਇੱਕ ਇਹ ਹੋ ਗਿਆ, ਇੱਕ ਅਲਫਾ ਹੋ ਗਿਆ। ਇਹਨਾਂ ਤੋਂ ਉੱਪਰ ਸੈਟੇਲਾਈਟ ਇਹਨਾਂ ਦਾ ਕੋਈ ਨਹੀਂ। ਚੱਲ ਹੁਣ ਆਪਾਂ ਦਿਖਾਉਣੇ ਆ ਜੀ। ਜੀ ਇਹ ਤਾਂ ਕੰਟਰੋਲ ਹੈਗੇ ਨੇ ਮੂਰੇ ਬੂਮ ਆਪਾਂ ਸਪਰੇਅ ਕੰਟਰੋਲ ਸਾਰੇ ਹੋ ਗਏ। ਠੀਕ ਆ ਜੀ, ਇਹ ਕੰਟਰੋਲ ਹੈਗੇ ਨੇ ਉੱਪਰ ਥੱਲੇ ਕਰਨ ਵਾਲੇ। ਆਹ ਗੇਅਰ ਆ ਗਿਆ ਜੀ, ਇਹ ਪ੍ਰੈਸ਼ਰ ਆ ਗਿਆ ਤੇ ਆਹ ਆ ਗਿਆ ਮੀਟਰ। ਠੀਕ ਆ ਜੀ, ਕਿੰਨੀ ਰੇਸ ਤੇ ਚੱਲ ਰਿਹਾ। ਇਹ ਲਾਈਟਾਂ ਦੇ ਕੰਟਰੋਲ ਆ ਗਏ। ਠੀਕ ਆ ਜੀ, ਆਹ ਆ ਗਿਆ ਮੂਹਰਲਾ ਬੂਮ ਦੇ ਉੱਪਰ ਥੱਲੇ ਥੱਲੇ ਉਹ ਕਰਨ ਦੇ। ਠੀਕ ਆ ਜੀ, ਤੇ ਇਹਨਾਂ ਤੋਂ ਮਗਰ ਜਿਹੜਾ ਆਪਣਾ ਚੱਲਦਾ ਏ ਰੇਹ ਵਾਲਾ ਜੁਗਾੜ, ਉਹ ਇਹ ਤੋਂ ਕੰਟਰੋਲ ਹੁੰਦਾ। ਪੱਖਾ ਪੁੱਖਾ ਲੱਗਿਆ ਹੋਇਆ, ਸ਼ੀਸ਼ਾ ਲੱਗਿਆ ਹੋਇਆ ਜੀ, ਸ਼ੀਸ਼ਾ ਸਾਫ਼ ਕਰਨ ਨੂੰ ਵੀ ਲੱਗਿਆ ਹੋਇਆ। ਸਲਾਂਸਰ ਬੜਾ ਘੈਂਟ ਆ, ਮਤਲਬ ਪੂਰੀ ਚੀਜ਼ ਕਾਇਮ ਬਣਾ ਗਈ ਉਹਦੀ ਆ। ਇਹ ਨਹੀਂ ਵੀ ਦੇਸੀ ਜਿਹਾ ਕੰਮ ਆ। ਆ ਇਹਦਾ ਟੈਂਕ ਆ ਗਿਆ ਜੀ। ਠੀਕ ਆ ਜੀ, ਸੱਤ ਸੌ ਲੀਟਰ ਦਾ ਇਹਦਾ ਟੈਂਕ ਆ।
ਬਾਰੇ ਤੁਹਾਨੂੰ ਆਪਾਂ ਦੱਸਤਾ। ਤੇ ਇਹ ਆ ਗਿਆ ਅੱਗੇ ਜੀ, ਇਹ ਬਾਗਾਂ ਦੇ ਵਿੱਚ ਸਪਰੇਅ ਕਰਦਾ। ਇਹਦੇ ਆ ਦੇਖੋ ਨਿਊਜ਼ਲਾਂ ਲੱਗੀਆਂ ਵੀਆਂ, ਇਹ ਸਾਈਡ ਨਿਊਜ਼ਲਾਂ ਨੇ ਤੇ ਇੱਧਰ ਇਹ ਸਾਈਡ ਨਿਊਜ਼ਲਾਂ ਨੇ। ਇਹ ਵਿਚਾਲੇ ਹਵਾ ਏ, ਇਹਨੇ ਮਗਰਾਂ ਧੂੜ ਬਣਾਉਂਦੇ ਨੇ ਜਾਣਾ। ਇਹ ਬਾਗਾਂ ਦੇ ਵਿੱਚ ਚੱਲਦਾ ਜੀ। ਤੁਸੀਂ ਦੇਖੋ ਟੈਕਨੀਕ ਦੇਖੋ ਕਿੰਨੀ ਵਧੀਆ। ਇਹਦਾ ਪ੍ਰਾਈਸ ਹੈਗਾ ਮਿੱਤਰੋ ਢਾਈ ਲੱਖ ਰੁਪਈਆ, ਠੀਕ ਆ ਜੀ। ਤੇ ਛੇ ਸੌ ਲੀਟਰ ਦਾ ਟੈਂਕ ਹੈ ਇਹਦਾ, ਪੀਟੀਓ ਨਾਲ ਚੱਲਦਾ ਜੀ। ਸਿਸਟਮ ਦੇਖ ਲਓ, ਨਿਊਜ਼ਲਾਂ ਲਾਈਆਂ ਵੀਆਂ। ਇਹ ਫਾਰਮ ਦੇ ਵਿੱਚ ਜਿਵੇਂ ਕੀਨੂਆਂ ਦੇ ਬਾਗ ਨੇ ਸਾਰੇ ਕਿਤੇ ਕੋਈ ਵੀ ਬਾਗ ਇਹ ਚੱਲਦਾ। ਢਾਈ ਲੱਖ ਰੁਪਈਆ ਕੀਮਤ ਆ। ਇਹ ਆ ਗਿਆ ਅੱਗੇ, ਇਹਦੀ ਹੈਗੀ ਆ ਤਿੰਨ ਲੱਖ ਰੁਪਈਆ ਕੀਮਤ। ਇਹ ਸਿਸਟਮ ਉਹੀ ਆ, ਇਹਦੇ ਬੂਮ ਆ, ਠੀਕ ਆ ਜੀ। ਇਹ ਖੁੱਲਦਾ ਏ ਤੇ ਕਮ ਸੇ ਕਮ ਪੰਜਾਹ ਫੁੱਟ ਦੇ ਕਰੀਬ ਇਹ ਲੈ ਕੇ ਜਾਂਦਾ ਏ। ਜੇ ਤੁਸੀਂ ਦੂਏ ਲੋਟ ਕਰਨੀ ਆ ਤਾਂ ਆ ਵੀ ਲੱਗਿਆ ਹੋਇਆ ਗੰਨ, ਤਾਂ ਇਹਦੇ ਨਾਲ ਗੰਨ ਨਾਲ ਤੁਸੀਂ ਦੂਸਰੇ ਲੋਟ ਵੀ ਸਪਰੇਅ ਕਰ ਸਕਦੇ ਹੋ, ਠੀਕ ਹੈ ਜੀ। ਆਹ ਆ ਗਿਆ ਇਹਨਾਂ ਦਾ ਡਰੋਨ ਸਿਸਟਮ। ਇਹ ਡਰੋਨ ਦੇ ਨਾਲ ਸਪਰੇਅ ਕਰਦੇ ਨੇ, ਠੀਕ ਹੈ ਜੀ। ਤੇ ਦੁਬਾਰੇ ਦੱਸ ਦਈਏ, ਇਹ ਪੰਦਰਾਂ ਲੱਖ ਕੀਮਤ ਆ, ਇਹਦੀ ਢਾਈ ਲੱਖ ਕੀਮਤ ਆ, ਇਹਦੀ ਤਿੰਨ ਲੱਖ ਕੀਮਤ ਆ, ਠੀਕ ਹੈ ਜੀ। ਇਹ ਆ ਗਿਆ ਤੁਹਾਡਾ ਤਿੰਨ ਸੱਤਰ ਦਾ, ਇਹ ਆ ਗਿਆ ਦੋ ਸੱਤਰ ਦਾ, ਠੀਕ ਹੈ ਜੀ। ਇਹ ਸਾਰੀ ਇਨਕੁਆਰੀ ਆਪਾਂ ਤੁਹਾਨੂੰ ਦਿੱਤੀ ਆ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਕਿਹਨੇ ਟੇ ਕੰਪਿਊਟਰ ਕਰਾ ਵਰਤਿਆ T and D ਦਾ ਕੁਝ ਭਰਾ ਨੇ ਤਾਂ ਉਹ ਵੀ ਜਰੂਰ ਦੱਸਿਓ, ਠੀਕ ਹੈ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ ਜੀ। ਜੇ ਮੇਰੇ ਭਰਾ ਨੇ ਕਿਨੇ ਕਨੈਕਟ ਕਰਨਾ ਜੀ, ਆਹ ਹੈਗਾ ਉਣਾਸੀ R industrial area B Ludhiana, ਠੀਕ ਹੈ ਜੀ। ਤੇ ਇਹਨਾਂ ਦੇ ਡੀਲਰ ਦੇ ਨੰਬਰ ਹੈਗੇ ਨੇ ਜੀ, ਆ ਚੈੱਕ ਕਰ ਸਕਦੇ ਹੋ ਤੁਸੀਂ, ਤਿਹੱਤਰ ਚਾਰ ਸੌ ਗਿਆਰਾਂ ਉਨੱਤੀ ਇੱਕ ਸੌ ਨੱਬੇ, ਅਠਾਨਵੇਂ ਸੱਤ ਛਿਆਸੀ ਛੱਤੀ ਜ਼ੀਰੋ ਸੱਠ, ਇਹ ਨੰਬਰ ਨੇ। ਤੁਸੀਂ ਇਹਨਾਂ ਤੇ ਕਨੈਕਟ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਇਹਨਾਂ ਤੋਂ ਲੈ ਸਕਦੇ ਹੋ, ਠੀਕ ਆ ਜੀ। Thank you so much Puri video ਦੇਖਣ ਲਈ ਤੇ ਲਾਈਕ ਕਮੈਂਟ ਜ਼ਰੂਰ ਕਰਦੇ, ਵੀਡੀਓ ਕਰਦੇ ਸ਼ੇਅਰ ਅਤੇ ਚੈਨਲ ਤੇ ਜਿਹੜੇ ਮੇਰੇ ਭਰਾ ਨਵੇਂ ਨੇ ਚੈਨਲ ਨੂੰ ਕਰ ਲਿਓ subscribe. Thank you so much.